Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਕਦਮ ਚੁੱਕੇ ਜਾ ਰਹੇ ਨੇ। ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਹੀ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਹੈ। ਅਜਿਹਾ ਹੀ ਮਾਮਲਾ ਜਲੰਧਰ ਦੇ ਵਿੱਚ ਸਾਹਮਣੇ ਆਇਆ, ਜਿੱਥੇ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ। ਜਿਸ ਨਸ਼ਾ ਤਸਕਰ ਦੇ ਘਰ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਉਸ ਦੇ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਤਾਂ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸੇ ਤਹਿਤ ਅੱਜ ਜਲੰਧਰ ਦੇ ਵਿੱਚ ਨਗਰ ਨਿਗਮ ਕਾਰਪੋਰੇਸ਼ਨ ਵੱਲੋਂ ਉਪਕਾਰ ਨਗਰ ਦੇ ਵਿੱਚ ਰਹਿ ਰਹੇ ਨਸ਼ਾ ਤਸਕਰ ਕੁਲਵੰਤ ਸਹੋਤਾ ਉਰਫ ਸੰਨੀ ਕੱਟਾ ਦੇ ਘਰ ਉੱਤੇ ਕਾਰਵਾਈ ਕੀਤੀ ਗਈ, ਜਿਸ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਜਾਣਕਾਰੀ ਮਿਲੀ ਕਿ ਕੁਲਵੰਤ ਸਹੋਤਾ ਦੇ ਉੱਪਰ ਪੰਜ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ ਤੇ ਵੱਖ-ਵੱਖ ਮਾਮਲਿਆਂ ਦੇ ਵਿੱਚ ਜੇਲ੍ਹ ਦੇ ਵਿੱਚ ਸਜ਼ਾ ਵੀ ਭੁਗਤ ਰਿਹਾ। ਇਸ ਪੂਰੇ ਮਾਮਲੇ ਦੇ ਉੱਤੇ ਸਾਡੇ ਪੱਤਰਕਾਰ ਦੇ ਵੱਲੋਂ ਰਿਪੋਰਟ ਭੇਜੀ ਗਈ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਪੰਜਾਬ ਸਰਕਾਰ ਵੱਲੋਂ ਛੇੜੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਜਿਹੜੇ ਹੈਗੇ ਆ ਉਹਨਾਂ ਤੇ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ ਔਰ ਅੱਜ ਉਪਕਾਰ ਨਗਰ ਦੇ ਵਿੱਚ ਵੀ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਕਿ ਕੁਲਵੰਤ ਸਹੋਤਾ ਨਾਮ ਦਾ ਸ਼ਖਸ ਹੈ ਜਿਹਦੇ ਤੇ ਪੰਜ ਤੋਂ ਛੇ ਮਾਮਲੇ ਦਰਜ ਹੈਗੇ ਨੇ ਔਰ ਉਹਦੇ ਘਰ ਦੇ ਉੱਤੇ ਅੱਜ ਪੀਲਾ ਪੰਜਾ ਚ- ਅ, ਚੱਲਦਾ ਹੋਇਆ ਨਜ਼ਰ ਆ ਰਿਹਾ। ਨਗਰ ਨਿਗਮ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਹ ਨਸ਼ੇ ਦੀ ਕਮਾਈ ਤੋਂ ਮਕਾਨ ਦੀ ਉਸਾਰੀ ਕੀਤੀ ਗਈ ਹੈ, ਜਿਹਦੇ ਕਰਕੇ ਇਸ ਦੀ ਜਿਹੜੀ ਇਨਕਰੋਚਮੈਂਟ ਜਿਹੜੀ ਸੀਗੀ ਉਹ ਕੀਤੀ ਗਈ ਸੀਗੀ। ਅ, ਹੁਣ ਅ, ਨਗਰ ਨਿਗਮ ਵੱਲੋਂ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਔਰ ਅ, ਇਹ ਵੀ ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਦਸ ਦੇ ਵਿੱਚ ਕੁਲਵੰਤ ਸਹੋਤਾ ਉਰਫ ਸੰਨੀ ਕੱਟਾ, ਇਹਦੇ ਉੱਤੇ ਕਤਲ ਦਾ ਮਾਮਲਾ ਵੀ ਦਰਜ ਹੈ ਤੇ ਇਸ ਵੇਲੇ ਕਾਰਵਾਈ ਜਿਹੜੀ ਹੈਗੀ ਉਹ ਅਮਲ 'ਚ ਲਿਆਂਦੀ ਗਈ ਹੈ। ਕਿਸ ਤਰ੍ਹਾਂ ਦੇ ਨਾਲ ਅ, ਜਿਹੜੀ ਅ, ਕੋਠੀ ਹੈਗੀ ਆ ਉਪਕਾਰ ਨਗਰ ਦੇ ਵਿੱਚ, ਉਸ ਨੂੰ ਢਹਿ ਢੇਰੀ ਕੀਤਾ ਜਾ ਰਿਹਾ, ਉਸ ਦੇ ਉੱਤੇ ਕਾਰਵਾਈ ਜਿਹੜੀ ਹੈਗੀ ਆ ਪੰਜਾਬ ਪੁਲਿਸ ਤੇ ਕਾਰਪੋਰੇਸ਼ਨ ਜਲੰਧਰ ਵੱਲੋਂ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਜਿਹੜੇ ਲੋਕ ਸੀਗੇ ਇਸ ਇਲਾਕੇ ਦੇ, ਅ, ਉਹ ਵੀ ਅ, ਤੰਗ ਪਰੇਸ਼ਾਨ ਸੀਗੇ ਕਿਉਂਕਿ ਲਗਾਤਾਰ ਇਸ ਇਲਾਕੇ ਦੇ ਵਿੱਚ ਅ, ਨਸ਼ਾ ਸੇਵਨ ਕਰਨ ਵਾਲਿਆਂ ਦਾ ਤਾਂਤਾ ਜਿਹੜਾ ਸੀਗਾ ਉਹ ਲੱਗਿਆ ਰਹਿੰਦਾ ਸੀਗਾ। ਉਹ ਇੱਥੇ ਲਗਾਤਾਰ ਨਸ਼ਾ ਲੈਣ ਵਾਸਤੇ ਇਸ ਘਰ ਦਾ ਰੁਖ ਕਰਦੇ ਸੀਗੇ ਤੇ ਅੱਜ ਅ, ਇਹਨੂੰ ਕੱਲ੍ਹ ਦੇ ਦਿਹਾੜੇ ਨੋਟਿਸ ਜਾਰੀ ਕੀਤਾ ਗਿਆ ਸੀ। ਨੋਟਿਸ ਜਾਰੀ ਕਰਨ ਤੋਂ ਬਾਅਦ ਅ, ਅੱਜ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਔਰ ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ Dainik Savera ਟੀਵੀ ਦੇ ਉੱਤੇ ਕਿ ਜਿੱਥੇ ਕੁਲਵੰਤ ਸਹੋਤਾ ਜਿਹੜਾ ਹੈਗਾ ਉਸ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਤਾਂ ਬਿਲਕੁਲ ਤਸਵੀਰਾਂ ਨੇ ਉਪਕਾਰ ਨਗਰ ਦੀਆਂ, ਜਿੱਥੇ ਇਹ ਕਾਰਵਾਈ ਅ, ਅਮਲ 'ਚ ਲਿਆਂਦੀ ਗਈ ਹੈ। ਦੱਸਿਆ ਜਾ ਰਿਹਾ ਪੰਜ ਤੋਂ ਛੇ ਮਾਮਲੇ ਜਿਹੜੇ ਹੈਗੇ ਆ ਨਸ਼ਾ ਤਸਕਰੀ ਦੇ, ਉਹ ਇਹਦੇ ਉੱਤੇ ਦਰਜ ਹੈਗੇ ਨੇ ਤੇ ਦੋ ਹਜ਼ਾਰ ਦਸ ਦੇ ਵਿੱਚ ਇੱਕ ਕਤਲ ਦਾ ਮਾਮਲਾ ਵੀ ਇਹਦੇ ਉੱਤੇ ਅ, ਦਰਜ ਹੈਗਾ। ਕੁਲਵੰਤ ਸਹੋਤਾ ਉਰਫ ਸੰਨੀ ਕੱਟਾ ਨਾਮ ਦੱਸਿਆ ਜਾ ਰਿਹਾ ਔਰ ਵਾਰਨਿੰਗ ਦਿੱਤੀ ਗਈ ਸੀ ਕਈ ਵਾਰੀ ਔਰ ਵਾਰਨਿੰਗ ਦੇਣ ਤੋਂ ਬਾਅਦ ਅੱਜ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ। ਸਰ, ਕਿਵੇਂ ਦੇਖਦੇ ਹੋ ਇਹ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ ਹੈ?
ਇਹ ਨਗਰ ਨਿਗਮ ਜਲੰਧਰ ਵੱਲੋਂ ਸਾਨੂੰ ਅੱਜ ਇਤਲਾਹ ਮਿਲੀ ਸੀਗੀ ਇਹ ਜਿਹੜੀ ਹੈਗੀ ਹੈ ਡੈਮੋਲੀਸ਼ਨ ਵਾਸਤੇ, ਤੇ ਜਿਹੜਾ ਇਹ ਬੰਦਾ ਹੈਗਾ ਉਪਕਾਰ ਨਗਰ ਵਿਖੇ ਕੀਤੀ ਜਾ ਰਹੀ ਹੈ। ਤੇ ਇਹ ਬੰਦਾ ਜਿਹੜਾ ਇਹਨਾਂ ਨੇ ਆਇਡੈਂਟੀਫਾਈ ਕੀਤਾ, ਜਿਹੜਾ ਵਿਅਕਤੀ, ਇਹਦਾ ਪੁਲਿਸ ਰਿਕਾਰਡ ਚੈੱਕ ਕੀਤਾ ਗਿਆ, ਇਹਦਾ ਨਾਮ ਕੁਲਵੰਤ ਸਹੋਤਾ ਹੈਗਾ। ਇੱਥੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਕਿ ਇਹਦੇ ਖਿਲਾਫ ਐਨਡੀਪੀਐਸ ਦੇ ਤਹਿਤ ਪੰਜ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚੋਂ ਚਾਰ ਕਮਿਸ਼ਨਰੇਟ ਦੇ ਤੇ ਇੱਕ ਦਿਹਾਤੀ ਵਿਖੇ ਦਰਜ ਨੇ।
ਤੇ ਹੁਣ ਬੰਦਾ ਕਿੱਥੇ?
ਇਹ ਹਲੇ ਬੇਲ ਤੇ ਹੈ, ਬੇਲ ਤੇ।
ਅੱਛਾ ਸਰ, ਦੋ ਹਜ਼ਾਰ ਦਸ ਦੇ ਵਿੱਚ ਤੇ ਕਤਲ ਦਾ ਮਾਮਲਾ ਵੀ ਦਰਜ ਹੈਗਾ?
ਨਹੀਂ, ਇਹਦੇ ਬਾਰੇ ਸਾਨੂੰ ਜਾਣਕਾਰੀ ਹੈ। ਦੋ ਹਜ਼ਾਰ ਅਠਾਰਾਂ ਤੋਂ ਇਹਦੇ ਤੇ ਐਨਡੀਪੀਐਸ ਦਾ ਪਹਿਲਾ ਮੁਕੱਦਮਾ ਸੀਗਾ ਤੇ ਰੀਸੈਂਟ ਮੁਕੱਦਮਾ ਇਹਦੇ ਤੇ ਦੋ ਹਜ਼ਾਰ ਪੱਚੀ ਵਿਖੇ ਵੀ ਦਰਜ ਹੈ।
ਕੁੱਲ ਕੁੱਲ ਕਿੰਨੇ ਮਾਮਲੇ ਹੈਗੇ?
ਐਨਡੀਪੀਐਸ ਦੇ ਇਹਦੇ ਕੋਲ ਕੁੱਲ ਜੀ ਪੰਜ ਮੁਕੱਦਮੇ, ਪੰਜ ਮੁਕੱਦਮੇ।
ਕਾਰਵਾਈ ਜਿਹੜੀ ਇਲੀਗਲ ਅਕਰੋਚਮੈਂਟ ਹੈ?
ਇਹ ਇਲੀਗਲ ਇਨਕਰੋਚਮੈਂਟ ਜੀ ਸਾਨੂੰ ਨਗਰ ਨਿਗਮ ਵੱਲੋਂ ਪੱਤਰ ਆਇਆ ਸੀਗਾ, ਜਿਹਦੇ ਤਹਿਤ ਅੱਜ ਅੱਜ ਨੂੰ ਪੁਲਿਸ ਸੁਰੱਖਿਆ ਮੁਹੱਈਆ ਕਰਵਾ ਰਹੇ ਹਾਂ।
ਇਸ ਨੂੰ ਯੁੱਧ ਨਸ਼ੇ ਵਿਰੁੱਧ ਗਿਣ ਸਕਦੇ ਕਿ ਨਹੀਂ ਗਿਣ ਸਕਦੇ?
ਇਹਨੂੰ ਗਿਣਿਆ ਜਾ ਸਕਦਾ ਕਿਉਂਕਿ ਇਹ ਜਿਹੜਾ ਬੰਦਾ ਸੀ ਉਹ ਵੀ ਦੱਸ ਰਿਹਾ ਕਿ ਇਹਦੇ ਖਿਲਾਫ ਜਿਹੜੇ ਪੰਜ ਮੁਕੱਦਮੇ ਨੇ ਐਨਡੀਪੀਐਸ ਦੇ ਦਰਜ ਨੇ। ਰੀਸੈਂਟ ਮੁਕੱਦਮਾ ਇੱਕੀ ਚਾਰ ਪੱਚੀ ਦਾ ਹੀ ਹੈਗਾ। ਹੁਣ ਇਹ ਬੰਦਾ ਬੇਲ ਤੇ।
ਬੇਲ ਤੇ ਆ ਵਿਅਕਤੀ?
ਹਾਂਜੀ, ਹੁਣ ਬੰਦਾ ਬੇਲ ਤੇ।
ਬਿਲਕੁਲ, ਪੰਜ ਮਾਮਲੇ ਦਰਜ ਹੈਗੇ ਨੇ ਔਰ ਜਿਹੜੇ ਅ, ਨਗਰ ਨਿਗਮ ਦੇ ਅਧਿਕਾਰੀ ਹੈਗੇ, ਉਹਨਾਂ ਨੂੰ ਸਰ ਕਿਵੇਂ ਦੇਖਦੇ ਹੋ ਇਲੀਗਲ ਅਕਰੋਚਮੈਂਟ ਆ, ਨਸ਼ਾ ਦੇ ਵਿਰੁੱਧ ਜਿਹੜੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਇਹ ਜਿਵੇਂ ਲੜੀਵਾਰ ਆਪਾਂ ਇਹਨਾਂ ਨੂੰ ਨੋਟਿਸ ਪਹਿਲਾਂ ਦਿੱਤੇ ਹੋਏ ਆ ਤੇ ਆਇਡੈਂਟੀਫਾਈ ਕਰਕੇ ਟਾਈਮ ਦੇ ਟਾਈਮ ਇਹਨਾਂ ਦੇ ਜੋ ਵੀ ਇਹਨਾਂ ਦੀ ਵਾਇਲੇਸ਼ਨ ਕੀਤੀ ਹੋਈ ਹੈ, ਉਹਨਾਂ ਤੇ ਕਾਰਵਾਈ ਕਰ ਰਹੇ ਹਾਂ।
ਕਿੰਨੀ ਜਗ੍ਹਾ ਇਹਨਾਂ ਨੇ ਇਲੀਗਲ ਅਕਰੋਚਮੈਂਟ ਕੀਤੀ ਹੈ?
ਇਹਨਾਂ ਦੀ ਜਿਹੜੀ ਸੜਕ ਦੇ ਉੱਪਰ ਢਾਈ ਤੋਂ ਤਿੰਨ ਫੁੱਟ ਦਾ ਵਾਧਰਾ ਹੈਗਾ ਤੇ ਪੂਰੇ ਜੋ ਪੌੜੀਆਂ ਬਣਾਈਆਂ ਹੋਈਆਂ ਨੇ, ਇਹ ਸੜਕ ਦੇ ਵਿੱਚ ਇਨਕਰੋਚਮੈਂਟ ਹੈ, ਪਲੱਸ ਜੋ ਹਾਊਸ ਲਾਈਨ ਦੀ ਹੈਗੀ।
ਹੋਰ ਵੀ ਕੋਈ ਆਇਡੈਂਟੀਫਾਈ ਕੀਤੇ ਏਰੀਏ?
ਹਾਂਜੀ, ਇਸ ਤਰ੍ਹਾਂ ਦੇ ਹੈਗੇ ਆ ਜੀ, ਤਕਰੀਬਨ ਪੈਂਤੀ ਤੋਂ ਚਾਲੀ ਦੇ ਕੇਸ ਹੈਗੇ ਆ ਤੇ ਉਹਨਾਂ ਤੇ ਚਾਰ ਤੇ ਪੰਜ ਤੇ ਅਸੀਂ ਕਾਰਵਾਈ ਕਰ ਚੁੱਕੇ ਹਾਂ ਤੇ ਟਾਈਮ ਟੂ ਟਾਈਮ ਇਹਨਾਂ ਤੇ ਕਰਦੇ ਰਹੇ।
ਤਾਂ ਬਿਲਕੁਲ ਤੀਹ ਪੈਂਤੀ ਤੋਂ ਚਾਲੀ ਹੋਰ ਮਾਮਲੇ ਵੀ ਹੈਗੇ ਜਿਹੜੇ ਆਇਡੈਂਟੀਫਾਈ ਕੀਤੇ ਹੋਏ ਨੇ ਔਰ ਲਗਾਤਾਰ ਇਹ ਜਿਹੜੀ ਕਾਰਵਾਈ ਅਮਲ 'ਚ ਪੰਜਾਬ ਪੁਲਿਸ ਤੇ ਜਲੰਧਰ ਕਾਰਪੋਰੇਸ਼ਨ ਵੱਲੋਂ ਲਿਆਂਦੀ ਗਈ ਹੈ ਔਰ ਲਗਾਤਾਰ ਇਹ ਕਾਰਵਾਈ ਪੰਜਾਬ ਦੇ ਵਿੱਚ ਅਲੱਗ-ਅਲੱਗ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਔਰ ਅੱਜ ਸੰਨੀ ਕੱਟਾ, ਪੂਰਾ ਨਾਮ ਕੁਲਵੰਤ ਸਹੋਤਾ, ਜਿਹਦੇ ਘਰ ਦੇ ਉੱਤੇ ਅੱਜ ਕਾਰਵਾਈ ਕੀਤੀ ਗਈ ਹੈ। ਨੋਟਿਸ ਦਿੱਤੇ ਗਏ ਸੀਗੇ, ਪਰ ਨੋਟਿਸ ਦੇਣ ਤੋਂ ਬਾਅਦ ਵੀ ਜਿਹੜੀ ਅੱਜ ਕਾਰਵਾਈ, ਜਿਹੜਾ ਫੁੱਟਰੈਸਟ ਹੈਗਾ ਬਾਹਰ ਪੌੜੀਆਂ ਦਾ ਵਾਧਾ ਕੀਤਾ ਹੋਇਆ ਉਸ ਨੂੰ ਤੋੜਿਆ ਜਾ ਰਿਹਾ, ਨਾਲ ਦੀ ਨਾਲ ਜਿਹੜਾ ਉੱਪਰ ਢਾਈ ਫੁੱਟ ਦਾ ਵਾਧਾ ਹੈਗਾ ਉਸ ਨੂੰ ਤੋੜਨ ਦੀ ਜਿਹੜੀ ਕਵਾਇਦ ਜਿਹੜੀ ਹੈਗੀ ਆ ਉਹ ਅੱਜ ਕੀਤੀ ਜਾ ਰਹੀ ਹੈ। ਤੇ ਲਗਾਤਾਰ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਨਵੀਂ ਤੋਂ ਤਾਜ਼ਾ ਅਪਡੇਟ ਲਈ ਜੁੜੇ ਰਹੋ Dainik Savera ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।